ਅੱਜ ਕੱਲ੍ਹ ਇੱਕ ਵੀਡੀਓ ਚੱਲ ਰਹੀ ਹੈ ਵੀ ਬ੍ਰਹਮ ਗਿਆਨੀ ਬਣਾ ਦਿੰਦੇ ਨੇ। ਤੁਹਾਡਾ ਵੀ ਮੈਂ ਕਾਲਜ ਦੇਖਿਆ, ਤੁਸੀਂ ਵੀ ਬ੍ਰਹਮ ਗਿਆਨੀ ਦੀ ਡਿਗਰੀ ਦਿੰਦੇ ਹੋ ਕੋਈ?
ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਛੱਡ ਕੇ ਤੇ ਅਸੀਂ ਬ੍ਰਹਮ ਗਿਆਨੀ ਬਣਨਾ ਆ, ਅਸੀਂ ਜਾਂ ਮਤਲਬ ਧਰਤੀ ਤੋਂ ਵੀ ਤਾਂ ਹੀ ਕਿਤੇ ਹੋਰ ਹੀ ਕਿਤੇ ਚਲੇ ਜਾਣਾ ਆ, ਤਾਂ
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਈ ਵਾਰੀ ਲਿਖਿਆ, ਬ੍ਰਹਮ ਗਿਆਨੀ ਸ਼ਬਦ ਲਿਖਿਆ, ਬਣਨ ਦੇ ਤਰੀਕੇ ਦੱਸੇ ਹੋਏ ਨੇਗੇ, ਤੁਸੀਂ ਕਹਿੰਦੇ ਹੋ ਹੈ ਹੀ ਨਹੀਂ ਕੁਛ।
ਤਾਂ ਇਹ ਇਹੋ ਜਿਹਾ ਬਥੇਰਾ ਕੁਛ ਪਹਿਲਾਂ ਤੋਂ ਚੱਲਦਾ ਆ, ਅੱਜ ਵੀ ਉਹ ਝੂਠ ਚੱਲੀ ਜਾਂਦਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਿੰਨੇ ਵੱਡੇ ਸਮਰੱਥ ਸੀਗੇ, ਉਹਨਾਂ ਨੇ ਕਿਸੇ ਵੀ ਥਾਂ ਦੇ ਉੱਤੇ ਆਪਣੇ ਆਪ ਨੂੰ ਰੱਬ ਅਖਵਾਉਣ ਦੀ ਕਿ ਮੈਂ ਰੱਬ ਆ, ਇਦਾਂ ਦਾ ਉਹਨਾਂ ਨੇ ਆਪਣੇ ਆਪ ਨੂੰ ਆਪਣੀ ਬਾਣੀ 'ਚ ਕਿਤੇ ਵੀ ਨਹੀਂ ਕਿਹਾ ਹੋਇਆ। ਨਰਕ ਵੀ ਦੇਖਿਆ, ਉੱਥੇ ਸਵਰਗ ਵੀ ਦੇਖਿਆ, ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹਨਾਂ ਨੇ ਪੜ੍ਹੀ ਆ? ਕਿਉਂਕਿ ਗੱਲਾਂ ਜੇ ਕਰਨੀਆਂ, ਮੂੰਹ ਚੋਂ ਬੋਲਣਾ ਤਾਂ ਸਰੀਰ ਚਾਹੀਦਾ, ਫਿਰ ਉਹਦੇ ਚੋਂ ਆਵਾਜ਼ ਆਏਗੀ। ਕੀ ਰੱਬ ਸਰੀਰਧਾਰੀ ਆ? ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੰਨਦੀ ਏਦਾਂ?
ਕੁੰਡਲੀਨੀ ਜਾਗਰਤ ਹੁੰਦੀ ਹੈ, ਜਿਹਦੇ ਨਾਲ ਅੱਗੇ ਪ੍ਰਕਾਸ਼ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ, ਫਿਰ ਸਾਨੂੰ ਰੱਬ ਦੇ ਦਰਸ਼ਨ ਹੁੰਦੇ ਨੇ। ਫਿਰ ਇਹ ਸਾਰੀਆਂ ਗੱਲਾਂ ਜਿਹੜੀਆਂ ਆਮ ਲੋਕਾਂ 'ਚ ਪ੍ਰਚਲਿਤ ਨੇ, ਫਿਰ ਇਹ ਗੱਲਾਂ ਕਿੱਥੋਂ ਆਈਆਂ ਸੀ?
ਇਹ ਵੱਡਾ ਇੱਕ ਪਖੰਡ ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿਰੋਧ ਵਿੱਚ ਜਿਹੜਾ ਸਿਲਸਿਲਾ ਆ, ਉਹ ਸਾਰਾ ਹੀ ਅਪਣਾ ਕੇ ਧਾਰਨ ਕੀਤਾ ਜਾ ਰਿਹਾ।
ਮੈਂ ਨਾ ਬੜਾ ਵੀਡੀਓ ਦੇਖੀ, ਅੱਜ ਕੱਲ੍ਹ ਇੱਕ ਵੀਡੀਓ ਚੱਲ ਰਹੀ ਹੈ ਵੀ ਬ੍ਰਹਮ ਗਿਆਨੀ ਬਣਾ ਦਿੰਦੇ ਨੇ। ਤੁਹਾਡਾ ਵੀ ਮੈਂ ਕਾਲਜ ਦੇਖਿਆ, ਤੁਸੀਂ ਤਿੰਨ ਮੰਜ਼ਲੀ ਕਾਲਜ ਬਣਾਇਆ ਹੈ, ਤੁਸੀਂ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਢਾਈ ਤਿੰਨ ਸਾਲ ਕੋਰਸ ਕਰਾਉਂਦੇ ਹੋ, ਤੁਸੀਂ ਵੀ ਬ੍ਰਹਮ ਗਿਆਨੀ ਦੀ ਡਿਗਰੀ ਦਿੰਦੇ ਹੋ ਕੋਈ?
ਹਾਂਜੀ ਹਾਂਜੀ। ਨਹੀਂ, ਸਾਡੇ ਕੋਲ ਬ੍ਰਹਮ ਗਿਆਨੀ ਦੀ ਡਿਗਰੀ ਤਾਂ ਨਹੀਂ ਆ। ਅਸੀਂ ਤਾਂ ਜਿਹੜਾ ਗ੍ਰੰਥੀ ਸਿੱਖੀ ਦਾ ਪ੍ਰਚਾਰ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਜੋ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਆ, ਉਹਦੇ ਮੁਤਾਬਕ ਅਸੀਂ ਸਾਰੇ ਸਿੱਖ ਹੀ ਬਣ ਜਾਈਏ, ਤਾਂ ਅਸੀਂ ਤਾਂ ਇੰਨਾ ਕੁ ਕੰਮ ਹੀ ਕਰਦੇ ਹਾਂ।
ਨਹੀਂ ਬਾਬਾ ਜੀ, ਮੈਂ ਨਾ ਵੀਡੀਓ ਦੇਖੀ ਸੀ ਇੱਕ, ਉਹਦੇ ਵਿੱਚ ਦੱਸਦੇ ਨੇ ਕਿ ਕਹਿੰਦੇ ਵੀ ਢਾਈ ਤਿੰਨ ਸਾਲ ਦਾ ਕੋਰਸ ਹੁੰਦਾ ਹੈ, ਉਸ ਤੋਂ ਬਾਅਦ ਫਿਰ ਤੁਹਾਨੂੰ ਇੱਕ ਸਰਟੀਫਿਕੇਟ ਮਿਲਦਾ, ਉਹ ਸਰਟੀਫਿਕੇਟ ਦੇ ਆਧਾਰ ਤੇ ਫਿਰ ਤੁਸੀਂ ਬ੍ਰਹਮ ਗਿਆਨੀ ਬਣ ਜਾਂਦੇ ਹੋ, ਫਿਰ ਤੁਹਾਨੂੰ ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਤੁਸੀਂ ਇਸ ਦੁਨੀਆ ਤੋਂ ਦੂਜੀ ਦੁਨੀਆ ਦੇ ਵਿੱਚ ਪਹੁੰਚ ਜਾਂਦੇ ਹੋ। ਮਤਲਬ ਇਹ ਸਾਰਾ ਕੁਝ ਤੁਸੀਂ ਕੁਝ ਵੀ ਨਹੀਂ ਕਰਾਉਂਦੇ?
ਨਹੀਂ, ਇਹੋ ਜਿਹਾ ਸਾਡੇ ਕੋਲ ਵੇਖੋ ਪਤਾ ਕੀ ਹੈ, ਗੱਲ ਇਹ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਕਹਿ ਰਹੀ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਜਿਹੜੀ ਸਾਨੂੰ ਸਿੱਖਿਆ ਦਿੱਤੀ ਆ, ਮੇਰਾ ਖਿਆਲ ਹੈ ਕਿ ਜੇ ਉਹੀ ਕਰੀ ਜਾਈਏ ਨਾ ਤਾਂ ਉਹ ਬਹੁਤ ਜ਼ਿਆਦਾ ਵੱਡਾ ਕੰਮ ਆ। ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਛੱਡ ਕੇ ਤੇ ਅਸੀਂ ਬ੍ਰਹਮ ਗਿਆਨੀ ਬਣਨਾ ਆ, ਅਸੀਂ ਜਾਂ ਮਤਲਬ ਧਰਤੀ ਤੋਂ ਵੀ ਤਾਂ ਹੀ ਕਿਤੇ ਹੋਰ ਹੀ ਕਿਤੇ ਚਲੇ ਜਾਣਾ ਆ, ਤਾਂ ਇਹੋ ਜਿਹਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੋਈ ਸਿੱਖਿਆ ਦਿੰਦੀ ਨਹੀਂ ਗੀ।
ਅੱਛਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਗੱਲ ਕਰਦੀ ਹੀ ਨਹੀਂ? ਫਿਰ ਉਹਨਾਂ ਨੇ ਮੈਨੂੰ ਵੀਡੀਓ ਦੇ ਵਿੱਚ ਮੈਂ ਸੁਣਿਆ ਵੀ ਉਹ ਕਹਿੰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਈ ਵਾਰੀ ਲਿਖਿਆ, ਬ੍ਰਹਮ ਗਿਆਨੀ ਸ਼ਬਦ ਲਿਖਿਆ, ਬਣਨ ਦੇ ਤਰੀਕੇ ਦੱਸੇ ਹੋਏ ਨੇਗੇ, ਤੁਸੀਂ ਕਹਿੰਦੇ ਹੋ ਹੈ ਹੀ ਨਹੀਂ ਕੁਛ।
ਨਹੀਂ, ਦੇਖੋ ਬ੍ਰਹਮ ਗਿਆਨੀ ਸ਼ਬਦ ਜ਼ਰੂਰ ਗੁਰੂ ਗ੍ਰੰਥ ਸਾਹਿਬ 'ਚ ਵਰਤਿਆ, ਸਾਧ ਸ਼ਬਦ ਵਰਤਿਆ ਵਾ, ਬਥੇਰੇ ਇੱਦਾਂ ਦਾ ਜਿਹੜਾ ਵਡਿਆਈ ਮਹਾਰਾਜ ਨੇ ਜਿਹੜੀ ਆ ਉਹ ਦਿੱਤੀ ਹੋਈ ਆ, ਲੇਕਿਨ ਸਾਨੂੰ ਉਹਨੂੰ ਸਾਰੇ ਨੂੰ ਸਮਝਣ ਦੀ ਲੋੜ ਆ ਨਾ ਕਿ ਜੇ ਅਸੀਂ ਸ਼ੋਸ਼ੇਬਾਜ਼ੀ ਕਰਨੀ ਆ ਫਿਰ ਜਿੰਨੀ ਮਰਜ਼ੀ ਕਰੀ ਜਾਣ, ਫਿਰ ਤਾਂ ਇੱਥੇ ਭਾਰਤ ਦੀ ਧਰਤੀ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਲੋਕ ਰੱਬ ਹੀ ਬਣ ਕੇ ਪੈਦਾ ਹੋਏ ਆ ਤੇ ਰੱਬ ਹੀ ਉਹ ਉਹ ਸੰਸਾਰ ਦੇ ਵਿੱਚ ਆਪਣੀ ਪੂਜਾ ਕਰਵਾਉਂਦੇ ਰਹੇ ਆ। ਤਾਂ ਇੱਥੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਕਰੋੜਾਂ ਦੇ ਹਿਸਾਬ ਨਾਲ ਰੱਬ ਇੱਥੇ ਪੈਦਾ ਹੋਏ ਆ। ਤਾਂ ਇਹ ਇਹੋ ਜਿਹਾ ਬਥੇਰਾ ਕੁਛ ਪਹਿਲਾਂ ਤੋਂ ਚੱਲਦਾ ਆ, ਅੱਜ ਵੀ ਉਹ ਝੂਠ ਚੱਲੀ ਜਾਂਦਾ। ਲੇਕਿਨ ਗੁਰੂ ਸਾਹਿਬ ਜੀ ਨੇ ਤਾਂ ਇੱਦਾਂ ਦਾ ਕੁਛ ਵੀ ਨਹੀਂ ਕਿਹਾ। ਗੁਰੂ ਸਾਹਿਬ ਜੀ ਨੇ ਤਾਂ ਜੇ ਬ੍ਰਹਮ ਗਿਆਨੀ ਸ਼ਬਦ ਵਰਤਿਆ ਤਾਂ ਉਹ ਅਕਾਲ ਪੁਰਖ ਲਈ ਵਰਤਿਆ। ਅਕਾਲ ਪੁਰਖ ਨਾਲ ਸਾਂਝ ਪਾਉਣ ਵਾਲਾ ਜਿਹੜਾ ਬੰਦਾ ਆ, ਬ੍ਰਹਮ ਰੱਬ, ਗਿਆਨੀ ਉਹਨੂੰ ਜਾਣਨ ਵਾਲਾ। ਤੋ ਜਿਹੜਾ ਬੰਦਾ ਅਕਾਲ ਪੁਰਖ ਜੀ ਨਾਲ ਸਾਂਝ ਰੱਖਦਾ, ਸੋਝੀ ਰੱਖਦਾ, ਉਹ ਰੱਬ ਨਹੀਂ ਹੋ ਜਾਂਦਾ, ਸਗੋਂ ਰੱਬ ਦੀ ਸੋਝੀ ਲੈ ਕੇ, ਰੱਬ ਵਾਲਾ ਗਿਆਨ ਲੈ ਕੇ, ਰੱਬ ਵਾਲੇ ਗੁਣ ਲੈ ਕੇ ਉਹਨੂੰ ਆਪਣੀ ਜ਼ਿੰਦਗੀ 'ਚ ਜਿਉਂਦਾ ਆ, ਉਹ ਸੇਵਾ ਕਰਦਾ ਆ, ਨਿਮਰਤਾ ਭਾਵ ਵਿੱਚ ਰਹਿੰਦਾ ਆ, ਦਇਆ ਭਾਵ ਵਿੱਚ ਰਹਿੰਦਾ ਆ। ਉਹ ਇਸ ਧਰਤੀ 'ਤੇ ਜਿਵੇਂ ਗੁਰੂ ਸਾਹਿਬ ਵਿਚਰੇ ਅਕਾਲ ਪੁਰਖ ਜੀ ਦਾ ਉਹ ਬਖਸ਼ਿਸ਼ ਪਾ ਕੇ ਇਸ ਤਰੀਕੇ ਨਾਲ ਵਿਚਰਨ ਦੀ ਕੋਸ਼ਿਸ਼ ਕਰਦਾ। ਉਹ ਰੱਬ ਹੋਣ ਦਾ ਦਾਅਵਾ ਨਹੀਂ ਕਰਨ ਲੱਗ ਜਾਂਦਾ ਕਿ ਮੈਂ ਰੱਬ ਹੋ ਗਿਆ, ਮੈਂ ਬ੍ਰਹਮ ਗਿਆਨੀ ਹੋ ਗਿਆ, ਮੈਂ ਬਸ ਪੂਜਨੀਕ ਹੋ ਗਿਆ, ਮੈਂ ਗੁਰੂ ਬਣ ਗਿਆ। ਨਹੀਂ ਨਹੀਂ ਨਹੀਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਕਿੰਨੇ ਵੱਡੇ ਸਮਰੱਥ ਸੀਗੇ, ਕਿੰਨੇ ਉਹਨਾਂ ਦੇ ਉੱਚੇ ਸੁੱਚੇ ਜੀਵਨ ਸੀਗੇ, ਕਿੰਨੇ ਉਹਨਾਂ ਨੇ ਪਰਉਪਕਾਰ ਕੀਤੇ ਨੇ ਸਮਾਜ ਉੱਤੇ, ਲੇਕਿਨ ਫਿਰ ਵੀ ਬਾਣੀ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਦਾਸ, ਸੇਵਕ, ਗੋਲਾ ਇਸ ਤਰ੍ਹਾਂ ਦੇ ਸ਼ਬਦ ਹੀ ਵਰਤੇ ਉਹਨਾਂ ਨੇ ਆਪਣੇ ਲਈ। ਉਹਨਾਂ ਨੇ ਕਿਸੇ ਵੀ ਥਾਂ ਦੇ ਉੱਤੇ ਆਪਣੇ ਆਪ ਨੂੰ ਰੱਬ ਅਖਵਾਉਣ ਦੀ ਕਿ ਮੈਂ ਰੱਬ ਹਾਂ, ਇੱਦਾਂ ਦਾ ਉਹਨਾਂ ਨੇ ਆਪਣੇ ਆਪ ਨੂੰ ਆਪਣੀ ਬਾਣੀ 'ਚ ਕਿਤੇ ਵੀ ਨਹੀਂ ਕਿਹਾ ਹੋਇਆ।
ਤੇ ਤੁਸੀਂ ਫਿਰ ਇਦਾਂ ਦਾ ਕੀ ਕਰਾਉਂਦੇ ਹੋ ਵੀ ਜਿਹੜਾ ਤੁਸੀਂ ਕੋਰਸ ਕਰਾਉਂਦੇ ਹੋ ਫਿਰ ਉਹਦੇ ਨਾਲ ਰੱਬ ਮਿਲ ਜਾਂਦਾ?
ਨਹੀਂ, ਦੇਖੋ, ਰੱਬ ਮਿਲ ਜਾਂਦਾ। ਰੱਬ ਪਹਿਲੀ ਗੱਲ ਤਾਂ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਰੱਬ ਸਾਨੂੰ ਦਰਸਾਇਆ ਕਿੱਥੇ ਆ? ਕੀ ਰੱਬ ਕਿਸੇ ਸੱਤਵੇਂ ਅਸਮਾਨ ਤੇ ਰਹਿੰਦਾ ਆ? ਕੀ ਰੱਬ ਕਿਸੇ ਹੋਰ ਧਰਤੀ ਤੇ ਰਹਿੰਦਾ ਆ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਤਾਂ ਜਿਹੜੇ ਲੋਕ ਇੱਦਾਂ ਰੱਬ ਸੱਤਵੇਂ ਅਸਮਾਨ ਤੇ ਜਾਂ ਚੌਦ੍ਹਵੇਂ ਅਸਮਾਨ ਤੇ ਜਾਂ ਕਿਤੇ ਹੋਰ ਵੱਖਰੇ ਥਾਂ ਤੇ ਰਹਿੰਦਾ ਸੀਗਾ, ਜਿਹੜਾ ਰੱਬ ਕੋਈ ਸਰੀਰਧਾਰੀ ਸੀਗਾ, ਜਿਹੜਾ ਰੱਬ ਕੋਈ ਹੱਡ ਮਾਸ ਚੰਮ ਉਹਦੇ ਇੱਦਾਂ ਬਣਿਆ ਹੋਇਆ ਢਾਂਚਾ ਸੀਗਾ, ਉਹ ਗੁਰੂ ਸਾਹਿਬ ਨੇ ਤਾਂ ਉਹਨੂੰ ਸਾਰਿਆਂ ਨੂੰ ਰੱਦ ਕਰ ਦਿੱਤਾ। ਇਹੋ ਜਿਹਾ ਤਾਂ ਰੱਬ ਹੀ ਕੋਈ ਨਹੀਂ ਹੈਗਾ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂਆਤੀ ਮੂਲ ਮੰਤਰ ਹੀ ਪੜ੍ਹ ਕੇ ਦੇਖੋ, ਉੱਥੇ ਲਿਖਿਆ ਹੋਇਆ ਅਜੂਨੀ, ਉਹ ਜੂਨਾਂ 'ਚ ਹੀ ਨਹੀਂ ਆਉਂਦਾ। ਜਿਹੜੀ ਚੀਜ਼ ਜੂਨ 'ਚ ਹੀ ਨਹੀਂ ਆਉਂਦੀ, ਉਹ ਸਾਡੇ ਵਾਂਗੂ ਸਰੀਰਧਾਰੀ ਹੈ ਹੀ ਨਹੀਂਗਾ। ਫਿਰ ਉੱਥੇ ਇੱਕ ਓੰਕਾਰ, ਓੰਕਾਰ ਦਾ ਮਤਲਬ ਹੀ ਹੈ ਜਿਹੜਾ ਸਰਬ ਵਿਆਪਕ ਆ, ਜਿਹੜਾ ਸਾਰਿਆਂ ਥਾਵਾਂ ਤੇ ਰਮਿਆ ਹੋਇਆ। ਘਟ ਘਟ ਮੈਂ ਹਰ ਜੂ ਬਸੈ, ਉਹ ਕੌਣ ਆ? ਉਹ ਉਹ ਸਰੀਰਧਾਰੀ ਹੈ ਜਿਹੜਾ ਘਟ ਘਟ ਦੇ ਵਿੱਚ ਰਹਿੰਦਾ ਆ। ਤਾਂ ਗੁਰੂ ਸਾਹਿਬ ਨੇ ਤਾਂ ਇਹੋ ਜਿਹਾ ਰੱਬ ਹੀ ਨਹੀਂ ਬਿਆਨ ਕੀਤਾ, ਇਹੋ ਜਿਹਾ ਰੱਬ ਦਿੱਤਾ ਹੀ ਨਹੀਂਗਾ ਜਿਹੜਾ ਕੋਈ ਸਰੀਰਧਾਰੀ ਕਿਸੇ ਵੱਖਰੇ ਅਸਮਾਨ ਤੇ ਉੱਤੇ ਬੈਠਾ ਹੋਵੇ ਤੇ ਸਾਨੂੰ ਉੱਥੋਂ ਤੱਕ ਜਾ ਕੇ ਸਫ਼ਰ ਕਰਕੇ ਜਾਣ ਦੀ ਲੋੜ ਹੋਵੇ। ਰੱਬ ਤਾਂ ਹਰ ਹਿਰਦੇ ਦੇ ਵਿੱਚ ਬੰਦੇ ਨੇ ਆਪਣੇ ਅੰਦਰ ਦੇ ਰੱਬ ਬੈਠੇ ਨੂੰ ਪਛਾਣਨਾ ਹੈ, ਜਿਹੜਾ ਕੁਦਰਤ ਵਿੱਚ ਵੀ ਵਸਿਆ ਹੋਇਆ, ਤੁਹਾਡੇ ਅੰਦਰ ਵੀ ਵਸਿਆ ਹੋਇਆ।
ਅਸੀਂ ਤਾਂ ਉਹਨੂੰ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸਿੱਖਿਆ ਨਾਲ, ਬਾਣੀ ਦੇ ਰਾਹੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਜਿੰਨਾ ਕੁ ਹੋ ਸਕਿਆ ਥੋੜ੍ਹਾ ਬਹੁਤਾ ਜੀਣ ਦੀ ਕੋਸ਼ਿਸ਼ ਕਰ ਰਹੇ ਹਾਂ।
ਨਹੀਂ ਤੇ ਮੈਂ ਨਾ ਇੱਕ ਵੀਡੀਓ ਦੇਖੀ ਹੈ, ਉਹਦੇ ਵਿੱਚ ਨਾ ਇੱਕ ਭੈਣ ਕਹਿੰਦੀ ਹੈ ਕਿ ਮੈਂ ਤਾਂ ਰੱਬ ਨੂੰ ਮਿਲ ਕੇ ਆਈ ਹਾਂ, ਰੱਬ ਤਾਂ ਮੇਰੇ ਨਾਲ ਰੋਜ਼ ਗੱਲਾਂ ਕਰਦਾ, ਮੈਂ ਤਾਂ ਦੋ ਹਜ਼ਾਰ ਦਸ ਦੇ ਵਿੱਚ ਰੱਬ ਨੂੰ ਮਿਲੀ ਸੀ ਤੇ ਹੁਣ ਤੱਕ ਰੱਬ ਰੋਜ਼ ਮੈਨੂੰ ਮਿਲਦਾ, ਮੈਂ ਸ਼ਾਮ ਨੂੰ ਗੱਲਾਂ ਕਰਦੀ ਹਾਂ ਉਹਦੇ ਨਾਲ, ਮੈਂ ਇੱਥੋਂ ਦੀ ਆਪਣੇ ਸਰੀਰ ਚੋਂ ਬਾਹਰ ਨਿਕਲ ਕੇ ਮੈਂ ਸੂਰਜ ਦੇ ਵਿੱਚ ਜਾ ਆਈ ਹਾਂ, ਸੂਰਜ ਦੇ ਵਿੱਚ ਉੱਥੇ ਅਲੱਗ ਲੋਕ ਵਸਿਆ ਹੋਇਆ, ਇੱਕ ਇੱਕ ਨਰਕ ਹੁੰਦਾ, ਇੱਕ ਸਵਰਗ ਹੁੰਦਾ, ਜਿੱਥੇ ਚੰਗੇ ਕਰਮ ਕਰਨ ਵਾਲੇ ਸਵਰਗ 'ਚ ਜਾਂਦੇ ਨੇ, ਮਾੜੇ ਵਾਲੇ ਨਰਕ 'ਚ ਜਾਂਦੇ ਨੇ। ਉਹ ਕਹਿੰਦੀ ਮੈਂ ਸਾਰਾ ਕੁਝ ਦੇਖ ਕੇ ਆਈ ਹੋਈ ਹਾਂ।
ਇੱਥੋਂ ਹੀ ਸਾਰੀਆਂ ਗੱਲਾਂ ਦੇਖੋ, ਝੂਠ ਜਿਹੜਾ ਨਾ ਉਹਦੇ ਪੈਰ ਨਹੀਂ ਹੁੰਦੇ। ਝੂਠ ਜਿਹੜਾ ਕੋਈ ਨਾ ਕੋਈ ਆਪਣੇ ਨਿਸ਼ਾਨ ਜ਼ਰੂਰ ਛੱਡ ਜਾਂਦਾ ਜਿੱਥੋਂ ਫੜਿਆ ਜਾਂਦਾ। ਹਾਂ, ਜਦੋਂ ਹੁਣ ਬੰਦਾ ਸੂਰਜ ਲੋਕ ਤੇ, ਸੂਰਜ ਸਾਹਮਣੇ ਦਿਸ ਰਿਹਾ, ਸੂਰਜ ਤੇ ਗਿਆ, ਸੂਰਜ ਜਿੰਨਾ ਸੇਕ ਆ, ਜਿੰਨਾ ਉਹਦੀ ਗਰਮੀ ਆ, ਤਪਸ਼ ਆ, ਉਹਦੇ ਨੇੜੇ ਤੇੜੇ ਵੀ ਜਾਣ ਦੀ ਆ ਜੇ ਕੋਈ ਹਿੰਮਤ ਆ। ਧਰਤੀ ਦੇ ਉੱਤੇ ਹੀ ਵੇਖੋ ਕੀ ਹਾਲ ਕੀਤਾ ਪਿਆ ਉਹਨੇ, ਗਰਮੀ ਨਾਲ ਲੋਕ ਤਰਾਹ ਤਰਾਹ ਕਰਦੇ ਪਏ ਆ। ਤੇ ਜੇ ਉਹਦੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਮਤਲਬ ਸੋਚਿਆ ਜਾ ਸਕਦਾ। ਦੂਜੀ ਗੱਲ, ਸੂਰਜ ਲੋਕ ਤੇ ਜਾਣਾ ਜਾਂ ਉਹਦੇ ਨਾਲ ਫਿਰ ਹੋਰ ਸ਼ਬਦ ਵਰਤੇ ਗਏ ਕਿ ਅਸੀਂ ਨਰਕ ਵੀ ਦੇਖਿਆ, ਉੱਥੇ ਸਵਰਗ ਵੀ ਦੇਖਿਆ। ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹਨਾਂ ਨੇ ਪੜ੍ਹੀ? ਇਹਦਾ ਮਤਲਬ ਸਾਫ਼ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਤਾਂ ਇਹ ਬੰਦੇ ਅਣਜਾਣ ਆ। ਭਗਤ ਕਬੀਰ ਸਾਹਿਬ ਦੇ ਇਹ ਸੌਖੇ ਜਿਹੇ ਬੋਲ ਆ ਜਿਹੜੇ ਬਹੁਤ ਸਾਰੇ ਵੀਰਾਂ ਭੈਣਾਂ ਨੂੰ, ਜਿਹੜੇ ਆਪ ਖੁਦ ਸਹਿਜ ਪਾਠ ਕਰਦੇ, ਉਹਨਾਂ ਨੂੰ ਇਹ ਜਾਣਕਾਰੀ ਹੋਏਗੀ, ਉਹਨਾਂ ਨੂੰ ਯਾਦ ਵੀ ਆਉਣਗੇ। ਕਵਨ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਦੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਤੋ ਰਾਦੇ ਦਾ ਮਤਲਬ ਹੈ, ਕਬੀਰ ਸਾਹਿਬ ਕਹਿੰਦੇ ਨੇ ਕਿ ਇਹ ਨਰਕ ਇਹ ਸੁਰਗ ਰੱਦ ਕੀਤੇ ਆ ਰੱਬ ਦੇ ਪਿਆਰਿਆਂ ਨੇ, ਹੈ ਨਹੀਂ ਗੇ, ਇਹ ਹੈ ਨਹੀਂ ਗੇ। ਔਰ ਇੱਕ ਸ਼ਬਦ ਦੇਖੋ ਕਬੀਰ ਸਾਹਿਬ ਦਾ ਦੋ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ, ਸਭ ਕੋਈ ਚੱਲਣ ਕਹਿਤ ਹੈ ਊਹਾਂ, ਨਾ ਜਾਣੋ ਬੈਕੁੰਠ ਹੈ ਕਹਾਂ। ਜਿਹੜੇ ਬੈਕੁੰਠ 'ਚ ਜਾਣ ਦੀਆਂ ਗੱਲਾਂ ਕਰਦੇ ਆ ਕਿ ਅਸੀਂ ਉੱਥੇ ਜਾਣਾ, ਉੱਥੇ ਜਾਣਾ, ਉੱਥੇ ਜਾਣਾ, ਉਹ ਬੈਕੁੰਠ ਹੈ ਕਿੱਥੇ ਆ? ਔਰ ਇਹਨਾਂ ਦੋ ਸ਼ਬਦਾਂ ਦੇ ਇੱਕ ਭੈਰੋ ਰਾਗ 'ਚ, ਇੱਕ ਗੌੜੀ 'ਚ, ਇਹਨਾਂ ਦੋਵਾਂ ਦੇ ਅਖੀਰ ਤੇ ਜਾ ਕੇ ਜਦੋਂ ਕਬੀਰ ਸਾਹਿਬ ਨੇ ਨਿਬੇੜਾ ਕੀਤਾ, ਕਉ ਕਬੀਰ ਇਹ ਕਹੀਐ ਕਾਹੇ, ਬੈਕੁੰਠ ਫਿਰ ਕਿਹਨੂੰ ਆਖਿਆ ਜਾਏ? ਤੇ ਕਬੀਰ ਸਾਹਿਬ ਉੱਤਰ ਦਿੰਦੇ ਨੇ, ਕਉ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਗੁਰੂ ਦੀ ਸੰਗਤ ਹੀ ਸਭ ਤੋਂ ਵੱਡਾ ਬੈਕੁੰਠ ਹੈ, ਇਹ ਤੋਂ ਉੱਤੇ ਹੋਰ ਕੋਈ ਚੀਜ਼ ਨਹੀਂ ਹੈਗੀ। ਤੇ ਇੱਥੋਂ ਸਾਫ਼ ਲੱਗਦਾ ਜਦੋਂ ਮੈਂ ਨਰਕ ਵੀ ਜਾ ਕੇ ਦੇਖਿਆ, ਮੈਂ ਸਵਰਗ ਵੀ ਦੇਖਿਆ, ਹੈ ਨਾ, ਤਾਂ ਨਰਕ ਸਵਰਗ ਦੋਵੇਂ ਹੀ ਗੁਰਬਾਣੀ ਨਹੀਂ ਮੰਨਦੀ। ਫਿਰ ਇਹ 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 ਕਿਹੜੀ ਸਿੱਖੀ ਕਮਾ ਰਹੇ ਆ? ਇਹ ਤਾਂ ਨਿਰਾ ਪਖੰਡ ਤੇ ਝੂਠ ਫੈਲਾ ਰਹੇ ਨੇ ਲੋਕਾਂ ਦੇ ਵਿੱਚ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਰਹੇ ਨੇ। ਰੱਬ ਮੇਰੇ ਨਾਲ ਗੱਲਾਂ ਕਰਦਾ, ਰੱਬ ਕੋਈ ਸਰੀਰਧਾਰੀ ਆ? ਕਿਉਂਕਿ ਗੱਲਾਂ ਜੇ ਕਰਨੀਆਂ, ਮੂੰਹ ਚੋਂ ਬੋਲਣਾ ਤਾਂ ਸਰੀਰ ਚਾਹੀਦਾ, ਮੂੰਹ ਚਾਹੀਦਾ, ਜ਼ੁਬਾਨ ਚਾਹੀਦੀ, ਤਾਲੂ ਚਾਹੀਦਾ, ਇਹ ਸਭ ਕੁਝ ਇਦਾਂ ਹੀ ਚਾਹੀਦਾ ਆ, ਫਿਰ ਉਹਦੇ ਚੋਂ ਆਵਾਜ਼ ਆਏਗੀ। ਕੀ ਰੱਬ ਸਰੀਰਧਾਰੀ ਆ? ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੰਨਦੀ ਏਦਾਂ?
ਪਰ ਜਿਹੜੀ ਇਸ ਗੱਲ ਦੀ ਗੱਲ ਕੀਤੀ ਜਾਂਦੀ ਹੈ ਵੀ ਅਸੀਂ ਬੈਠ ਕੇ ਜਦੋਂ ਸਾਧਨਾ ਕਰਦੇ ਹਾਂ ਜਾਂ ਯੋਗ ਸਾਧਨਾ ਅਸੀਂ ਕਰਦੇ ਹਾਂ, ਫਿਰ ਉਹਦੇ ਨਾਲ ਕੀ ਹੈ, ਇੱਕ ਨਾਦ ਵੱਜਦਾ ਹੈ, ਉਹ ਨਾਦ ਜਿਹੜਾ ਹੈ ਉਹਦੇ ਅੰਦਰ ਧੁਨੀ ਦੇ ਨਾਲ ਅੰਦਰੋਂ ਇੱਕ ਕੁੰਡਲੀਨੀ ਜਾਗਰਤ ਹੁੰਦੀ ਹੈ, ਜਿਹਦੇ ਨਾਲ ਕਿ ਪ੍ਰਕਾਸ਼ ਦਾ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ, ਫਿਰ ਸਾਨੂੰ ਰੱਬ ਦੇ ਦਰਸ਼ਨ ਹੁੰਦੇ ਨੇ। ਫਿਰ ਇਹ ਸਾਰੀਆਂ ਗੱਲਾਂ ਜਿਹੜੀਆਂ ਆਮ ਲੋਕਾਂ 'ਚ ਪ੍ਰਚਲਿਤ ਨੇ, ਫਿਰ ਇਹ ਗੱਲਾਂ ਕਿੱਥੋਂ ਆਈਆਂ ਸੀ?
ਦੇਖੋ, ਗੱਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਆ ਕਿ ਜਿਹੜਾ ਮਨ ਆ ਨਾ, ਇਹਦਾ ਬੜਾ ਵੱਡਾ ਸ਼ੋਰ ਆ। ਜਪਜੀ ਬਾਣੀ ਪੜ੍ਹ ਲਓ, ਰਾਜ ਮਾਲ ਮਨ ਸ਼ੋਰ। ਇਸ ਮਨ ਵਿੱਚ ਰਾਜ ਦਾ, ਮਾਲ ਦਾ, ਸਬਾਬ ਦਾ, ਜੋ ਕੁਝ ਸਾਡੇ ਆਲੇ ਦੁਆਲੇ ਜਿਹਦੇ ਨਾਲ ਇਹ ਜੁੜਿਆ ਹੋਇਆ ਮਨ, ਇਹਦਾ ਸ਼ੋਰ ਹੈ ਇੱਕ ਜ਼ਿੰਦਗੀ 'ਚ। ਕੀ ਸਾਨੂੰ ਉਹ ਸ਼ੋਰ ਸੁਣਾਈ ਦਿੰਦਾ? ਕੀ ਸਾਡੇ ਅੰਦਰ ਕੋਈ ਇੱਥੇ ਹਾਏ ਹਾਏ ਬਾਂ ਬਾਂ ਹੋ ਰਹੀ ਹੈ? ਕੀ ਹੋ ਰਿਹਾ ਸਾਡੇ ਅੰਦਰ? ਸ਼ੋਰ ਦਾ ਮਤਲਬ ਹੈ ਸਾਡੇ ਅੰਦਰੋਂ ਖਿਆਲ, ਸਾਡੇ ਅੰਦਰੋਂ ਵਿਚਾਰ ਲਗਾਤਾਰ ਦੌੜ ਰਹੇ ਆ। ਮਾਇਕ ਕੋਈ ਸਾਡੇ ਅੰਦਰੋਂ ਹਾਏ ਹਾਏ ਬਾਂ ਬਾਂ ਦੀ ਆਵਾਜ਼ ਨਹੀਂ ਆ ਰਹੀ, ਠੀਕ ਹੈ। ਜਿਹੜਾ ਨਾਦ ਵੱਜਣਾ, ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਬਾਣੀ ਕਹਿੰਦੀ ਹੈ ਕਿ ਬੰਦੇ ਦਾ ਮਨ ਸ਼ਾਂਤ ਹੁੰਦਾ ਆ। ਇਹਨਾਂ ਨੇ ਹੋਰ ਉੱਥੇ ਪਤਾ ਨਹੀਂ ਢੋਲ ਢਮੱਕੇ ਤੇ ਕੀ ਕੁਛ ਤੂਤੀਆਂ ਵਾਜੇ ਵਜਾਉਣੇ ਸ਼ੁਰੂ ਕਰ ਲਏ ਆ ਕਿ ਉੱਥੇ ਉੱਥੇ ਵੱਡਾ ਨਾਦ ਵੱਜਦਾ, ਉੱਥੇ ਉੱਥੇ ਉਹਦੀ ਆਵਾਜ਼ ਬੜੀ ਭਾਰੀ ਹੁੰਦੀ ਆ, ਉਹ ਉਹ ਸੁਣੀ ਨਹੀਂ ਜਾਂਦੀ। ਮਤਲਬ ਕੀ ਇਹ ਕਹਿਣਾ ਕੀ ਚਾਹ ਰਹੇ ਆ? ਕਿਹੜਾ ਨਾਦ? ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋਗੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਤਾਂ ਮਨੁੱਖ ਦੀ ਜ਼ਿੰਦਗੀ 'ਚ ਸ਼ਬਦ ਦੇ ਗੂੰਜਣ ਦੀ ਗੱਲ ਕੀਤੀ ਆ। ਮਨੁੱਖ ਦੀ ਜ਼ਿੰਦਗੀ ਦੇ ਅੰਦਰ ਅਕਾਲ ਪੁਰਖ ਜੀ ਦੇ ਹੁਕਮ ਦੇ ਵਸਣ ਦੀ ਗੱਲ ਕੀਤੀ ਆ ਕਿ ਗੁਰੂ ਸਾਹਿਬ ਦਾ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਰੱਬ ਦਾ ਹੁਕਮ ਬੰਦੇ ਦੇ ਅੰਦਰ ਜਿਹੜਾ ਉਹ ਵਸਦਾ ਆ। ਤੋ ਜੇ ਅਸੀਂ ਕੋਈ ਇਦਾਂ ਫਿਜ਼ੀਕਲ ਸਰੀਰ ਦੇ ਅੰਦਰ ਵਾਜੇ ਉਹ ਸਾਨੂੰ ਕੰਨਾਂ, ਅਸਲ ਦੇ ਵਿੱਚ ਜੇ ਤੁਸੀਂ ਧਿਆਨ ਨਾਲ ਸਾਰਾ ਕੁਝ ਇਹ ਵੇਖੋ, ਸੁਣੋ, ਪੜ੍ਹੋ, ਤਾਂ ਇਹ ਜੋਗ ਮਤ ਦੀ ਜਿਹੜੀ ਥਿਊਰੀ ਸੀਗੀ, ਜਿਹੜੀ ਗੁਰੂ ਸਾਹਿਬ ਨੇ ਰੱਦ ਕੀਤੀ ਸੀ, ਕਿਸੇ ਨਾ ਕਿਸੇ ਰੂਪ ਵਿੱਚ ਉਹ ਸਾਡੇ ਸਾਹਮਣੇ ਪਰੋਸੀ ਜਾ ਰਹੀ ਆ ਔਰ ਸਾਡੇ ਲੋਕ ਉਹਨੂੰ ਸਿੱਖੀ ਦੇ ਨਾਂ ਤੇ ਜਿਹੜਾ ਆ ਉਹ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਵੱਡਾ ਇੱਕ ਪਖੰਡ ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿਰੋਧ ਵਿੱਚ ਜਿਹੜਾ ਸਿਲਸਿਲਾ ਆ ਉਹ ਸਾਰਾ ਹੀ ਅਪਣਾ ਕੇ ਧਾਰਨ ਕੀਤਾ ਜਾ ਰਿਹਾ।
ਤੇ ਫਿਰ ਹੁਣ ਤੁਹਾਡੇ ਹਿਸਾਬ ਦੇ ਨਾਲ ਰੱਬ ਹੈ ਕੀ ਹੈ, ਜਿਹਨੂੰ ਲੋਕ ਲੱਭਦੇ ਫਿਰਦੇ ਨੇ? ਅਲੱਗ-ਅਲੱਗ ਧਰਮਾਂ ਦੇ ਵਿੱਚ ਜਿਹੜਾ ਹੈ ਉਹ ਅਲੱਗ-ਅਲੱਗ ਤਰੀਕੇ ਦੱਸੇ ਹੋਏ ਨੇ, ਇਸ ਤਰੀਕੇ ਨਾਲ ਰੱਬ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਫਿਰ ਅਸਲ ਸਿੱਖੀ ਕਹਿੰਦੀ ਕੀ ਹੈ, ਜਿਹੜਾ ਸਾਡੇ ਲੋਕਾਂ ਨੂੰ ਹਜੇ ਪਤਾ ਹੀ ਨਹੀਂ?
ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਬੜੇ ਸੌਖੇ ਸ਼ਬਦ ਵਰਤੇ ਆ। ਉਹਨਾਂ ਸੌਖੇ ਸ਼ਬਦਾਂ ਦੇ ਵਿੱਚ ਜੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਕਹਿੰਦੇ ਹੋ ਕਿ ਫਿਰ ਰੱਬ ਹੈ ਕੀ ਜਿਹਨੂੰ ਲੋਕ ਮਿਲਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ, ਫਿਰ ਖੁਸ਼ਬੂ ਕੀ ਆ? ਫੁੱਲ ਦੇ ਵਿੱਚ ਖੁਸ਼ਬੂ ਆ। ਖੁਸ਼ਬੂ ਕੀ ਆ? ਖੁਸ਼ਬੂ ਕੋਈ ਫੜੀ ਜਾਣ ਵਾਲੀ ਚੀਜ਼ ਆ?
ਖੁਸ਼ਬੂ ਸਿਰਫ ਮਾਣਨ ਵਾਲੀ ਜਾਂ ਮਹਿਸੂਸ ਕਰਨ ਵਾਲੀ ਚੀਜ਼ ਆ, ਠੀਕ ਹੈ। ਖੁਸ਼ਬੂ ਜਿਹੜੀ ਆ ਉਹ ਕੋਈ ਫੜੀ ਜਾਣ ਵਾਲੀ ਇਦਾਂ ਦੀ ਸਾਹਮਣੇ ਕੋਈ ਸਥੂਲ ਚੀਜ਼ ਜਾਂ ਕੋਈ ਆਕਾਰਧਾਰੀ ਚੀਜ਼ ਨਹੀਂ ਹੈਗੀ। ਔਰ ਗੁਰੂ ਸਾਹਿਬ ਨੇ ਜਦੋਂ ਨੌਵੇਂ ਪਾਤਸ਼ਾਹ ਜੀ ਦਾ ਸ਼ਬਦ ਪੜ੍ਹੋ ਜਿਹੜਾ ਸੌਖਾ ਬਿਲਕੁਲ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੋਹਪ ਮੱਧ, ਪੋਹਪ ਦਾ ਅਰਥ ਹੈ ਫੁੱਲ, ਪੋਹਪ ਮੱਧ ਜਿਉ ਬਾਸ ਬਸਤ ਹੈ, ਜਿਵੇਂ ਫੁੱਲਾਂ ਦੇ ਵਿੱਚ ਵਾਸ ਸੁਗੰਧੀ ਵਸਦੀ ਆ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਜਿਵੇਂ ਸ਼ੀਸ਼ੇ ਦੇ ਵਿੱਚ ਕੋਈ ਪਰਛਾਈ ਜਿਹੜੀ ਦਿਖਾਈ ਦਿੰਦੀ ਆ, ਕਿਸੇ ਦੀ ਸ਼ਕਲੋ ਸੂਰਤ ਦਿਖਾਈ ਦਿੰਦੀ ਆ, ਕੀ ਉਹ ਸ਼ਕਲੋ ਸੂਰਤ ਸ਼ੀਸ਼ੇ ਦੇ ਵਿੱਚੋਂ ਫੜੀ ਜਾ ਸਕਦੀ ਆ? ਨਹੀਂ। ਤਾਂ ਅਸਲ ਵਿੱਚ ਇਹ ਜਿੰਨਾ ਕੁਝ ਹੋ ਰਿਹਾ ਨਾ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਉਲਟ ਹੋ ਰਿਹਾ। ਔਰ ਗੁਰੂ ਅਰਜਨ ਸਾਹਿਬ ਦਾ ਇੱਕ ਸ਼ਬਦ ਦੇਖੋ ਕਿੰਨਾ ਕਮਾਲ ਦਾ ਆ। ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਮਾਜ ਵਿੱਚ ਫੈਲੇ ਹੋਏ ਇਦਾਂ ਦੇ ਦੇਹਧਾਰੀ ਕੋਈ ਵੀ ਰੱਬ ਨੂੰ ਮੰਨੇ ਜਾ ਰਹੇ ਜਿਹੜੇ ਪਖੰਡ ਦੀ ਗੱਲ ਸੀਗੀ, ਗੁਰੂ ਸਾਹਿਬ ਨੇ ਉਹਨੂੰ ਰੱਦ ਕੀਤਾ ਤਾਂ ਮਹਾਰਾਜ ਨੇ ਆਖਿਆ, ਸਗਲੀ ਥੀਤ ਪਾਸ ਡਰ ਰਾਖੀ, ਅਸ਼ਟਮ ਥੀਤ ਗੋਬਿੰਦ ਜਨਮਾਸੀ। ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਠੀਕ ਹੈ, ਉਸੇ ਸ਼ਬਦ ਵਿੱਚ ਮਹਾਰਾਜ ਨੇ ਇਹ ਸ਼ਬਦ ਵੀ ਵਰਤਿਆ, ਸੋ ਮੁਖ ਜਲੋ ਜਿਤ ਕਹਿ ਠਾਕੁਰ ਜੋਨੀ। ਜਿਹੜੇ ਜਿਹੜੀ ਜਿਹੜੀ ਜ਼ੁਬਾਨ ਕਹਿੰਦੀ ਹੈ ਕਿ ਰੱਬ ਜੂਨਾਂ ਵਿੱਚ ਆ, ਆਕਾਰ ਵਿੱਚ ਆ, ਸਰੀਰਧਾਰੀ ਆ, ਉਹ ਜ਼ੁਬਾਨ ਸੜ ਜਾਏ, ਉਹਨੂੰ ਅੱਗ ਲੱਗ ਜਾਏ। ਸੋ ਮੁਖ ਜਲੋ ਜਿਤ ਕਹਿ ਠਾਕੁਰ ਜੋਨੀ। ਤੋਂ ਜਦੋਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਇਦਾਂ ਦਾ ਕੁਝ ਪ੍ਰਮਾਣ ਹੀ ਨਹੀਂ ਕਰਦੇ, ਬਾਣੀ ਦੇ ਵਿੱਚ ਇਦਾਂ ਦੀ ਕੋਈ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ। ਰੱਬ ਸਰਬ ਵਿਆਪਕ ਆ, ਰੱਬ ਜਿਵੇਂ ਸੁਗੰਧੀ ਹੈ ਇਸੇ ਤਰੀਕੇ ਨਾਲ ਪੂਰੀ ਸ੍ਰਿਸ਼ਟੀ ਦੇ ਅੰਦਰ ਇਸ ਸ੍ਰਿਸ਼ਟੀ ਨੂੰ ਬਣਾ ਕੇ ਇਹਦੇ ਵਿੱਚ ਵਸ ਰਿਹਾ ਆ। ਉਹ ਸਾਡੇ ਅੰਦਰ ਵੀ ਹੈ, ਸਾਡੇ ਬਾਹਰ ਵੀ ਹੈ, ਲੇਕਿਨ ਉਹ ਫੜੀ ਜਾਣ ਵਾਲੀ ਇਦਾਂ ਸਥੂਲ ਚੀਜ਼ ਕੋਈ ਨਹੀਂ ਹੈਗੀ ਕਿ ਉਹਨੂੰ ਫੜਿਆ ਜਾਵੇ, ਉਹਦੀ ਕੋਈ ਫੋਟੋ ਖਿੱਚੀ ਜਾਏ, ਉਹਦਾ ਕੋਈ ਆਕਾਰ ਤਿਆਰ ਹੋ ਜਾਏ, ਇਦਾਂ ਦਾ ਕੁਝ ਵੀ ਨਹੀਂ ਗਾ।
ਤੇ ਫਿਰ ਤੁਸੀਂ ਹੁਣ ਜਿਹੜਾ ਇੱਥੇ ਕੋਰਸ ਕਰਵਾਉਂਦੇ ਹੋ, ਢਾਈ ਸਾਲ ਦਾ, ਤਿੰਨ ਸਾਲ ਦਾ ਕੋਰਸ ਕਰਵਾਉਂਦੇ ਹੋ, ਫਿਰ ਉਹਦੇ ਵਿੱਚ ਕਿਸ ਤਰੀਕੇ ਨਾਲ ਬੱਚਿਆਂ ਨੂੰ ਕਿਸ ਚੀਜ਼ ਵਾਸਤੇ ਤਿਆਰ ਕੀਤਾ ਜਾਂਦਾ?
ਅਸੀਂ ਉਹਦੇ ਲਈ ਜਿਹੜਾ ਤਿਆਰੀ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਜੋ ਸਾਨੂੰ ਕਿਹਾ, ਜਿਵੇਂ ਦਾ ਅਕਾਲ ਪੁਰਖ ਜੀ ਬਾਰੇ ਕਿਹਾ, ਅਸੀਂ ਉਹ ਜਾਣਨ ਦੀ ਤੇ ਦੁਨੀਆ ਨੂੰ ਬਾਕੀਆਂ ਨੂੰ ਦੱਸਣ ਲਈ ਅਸੀਂ ਤਿਆਰੀ ਕਰਦੇ ਹਾਂ, ਉਹ ਤਿਆਰੀ ਅਸੀਂ ਕਰਵਾਉਂਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਧਰਮ ਕਿੱਦਾਂ ਦਾ ਮੰਨਿਆ? ਧਰਮ ਕੋਈ ਵਿਖਾਵੇ ਦਾ ਹੈ, ਧਰਮ ਕੋਈ ਕੱਪੜਿਆਂ ਦਾ ਹੈ, ਧਰਮ ਕੋਈ ਜਿਹੜਾ ਇਦਾਂ ਸਿਰਫ ਨਿਰੀ ਫੋਕੀ ਪਾਠ ਪੂਜਾ ਦਾ ਹੈ? ਜਿਹੜਾ ਧਰਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ, ਅਸੀਂ ਉਹਨੂੰ ਪੜ੍ਹਨ ਦੀ, ਪੜ੍ਹਾਉਣ ਦੀ ਔਰ ਦੁਨੀਆ ਦੇ ਲੋਕਾਂ ਨੂੰ ਦੱਸਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਜਿਸ ਪਖੰਡ ਤੋਂ ਵਰਜਿਆ ਆ, ਉਹ ਪਖੰਡ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਔਰ ਉਸ ਪਖੰਡ ਤੋਂ ਲੋਕਾਂ ਨੂੰ ਜਿਹੜਾ ਆ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਪਖੰਡ ਤੋਂ ਬਚੋ, ਇਹਦੇ ਚੋਂ ਪਹਿਲਾਂ ਵੀ ਕੁਛ ਨਹੀਂ ਨਿਕਲਿਆ, ਹੁਣ ਵੀ ਕੁਛ ਨਹੀਂ ਨਿਕਲਣਾ, ਕਿਉਂਕਿ ਗੁਰੂ ਸਾਹਿਬ ਨੇ ਲੰਬੇ ਚੌੜੇ ਤਜਰਬੇ ਦੇ ਵਿੱਚੋਂ ਸਾਨੂੰ ਜੋ ਸਿੱਖਿਆਵਾਂ ਦਿੱਤੀਆਂ ਆ, ਸਾਨੂੰ ਉਹ ਮੰਨਣੀਆਂ ਪੈਣਗੀਆਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਮਾਜ ਸੇਵਾ ਜੋ ਸਾਨੂੰ ਉਹਦੇ ਚੋਂ ਸਿਖਾਇਆ, ਅਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਉਸ ਸੇਵਾ ਨੂੰ, ਉਸ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਔਰ ਦੁਨੀਆ ਤੱਕ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੋ ਗੁਰੂ ਸਾਹਿਬ ਨੇ ਕਿਹਾ ਉਹ ਆ ਆ, ਜੋ ਆ ਆਲੇ ਦੁਆਲੇ ਸਾਡੇ ਪਖੰਡ ਰਚਿਆ ਜਾ ਰਿਹਾ, ਇਹ ਅਸਲ ਦੇ ਵਿੱਚ ਗੁਰੂ ਸਾਹਿਬ ਦੀ ਸਿੱਖਿਆ ਦੇ ਨਾਲ ਜਾਂ ਸਿੱਖ ਧਰਮ ਦੇ ਨਾਲ ਇਹ ਗੱਲਾਂ ਮੇਲ ਨਹੀਂ ਖਾਂਦੀਆਂ।
ਸੋ ਸਾਨੂੰ ਸਮਝਣ ਦੀ ਬਹੁਤ ਲੋੜ ਹੈ ਕਿ ਜਿਵੇਂ ਹੁਣੇ ਦੱਸਿਆ ਭਾਈ ਸਾਹਿਬ ਨੇ ਕਿ ਅਸਲ ਦੇ ਵਿੱਚ ਸਿੱਖੀ ਸਿਧਾਂਤ ਹੈ ਕੀ ਹੈ, ਕਿਉਂਕਿ ਸਾਡੇ ਸਾਹਮਣੇ ਸੋਸ਼ਲ ਮੀਡੀਆ ਦੇ ਉੱਪਰ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ, ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਜਿਹੜੀਆਂ ਸਿੱਖੀ ਸਿਧਾਂਤ ਤੋਂ ਉਲਟ ਨੇ, ਜਿਹੜੀਆਂ ਸਾਨੂੰ ਭਰਮਾਉਂਦੀਆਂ ਨੇ, ਜਿਹੜੀਆਂ ਗੱਲਾਂ ਸਾਨੂੰ ਸੁਣਨ 'ਚ ਚੰਗੀਆਂ ਲੱਗਦੀਆਂ ਨੇ, ਕਹਾਣੀਆਂ ਸਾਨੂੰ ਵਧੀਆ ਬਹੁਤ ਲੱਗਦੀਆਂ ਨੇ, ਪਰ ਅਸਲ ਦੇ ਵਿੱਚ ਕੀ ਉਹਨਾਂ ਦਾ ਕੋਈ ਸਿਰ ਪੈਰ ਹੈ? ਤਾਂ ਸਾਨੂੰ ਇਦਾਂ ਦੇ ਜਿਹੜੇ ਹੋਰ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ, ਉਹਨਾਂ ਨਾਲ ਜੁੜਨਾ ਚਾਹੀਦਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਅਸਲ ਸਿੱਖੀ ਨੂੰ ਪਛਾਣੀਏ, ਆਪਣਾ ਜੀਵਨ ਦਾ ਮੂਲ ਸਮਝੀਏ, ਸਹੀ ਤਰੀਕੇ ਨਾਲ ਸਹੀ ਢੰਗ ਨਾਲ ਚੱਲੀਏ ਤੇ ਜਿਹੜੇ ਇਦਾਂ ਦੇ ਭਰਮ ਭੁਲੇਖੇ ਨੇ ਉਹਨਾਂ ਦੇ ਵਿੱਚ ਜਾਣ ਤੋਂ ਫਸੀਏ ਤੇ ਹੋਰਾਂ ਨੂੰ ਵੀ ਬਚਾਈਏ। ਤੁਹਾਨੂੰ ਮਿਲਦੇ ਰਹਾਂਗੇ ਜੀ ਇਦਾਂ ਹੀ the city headlines ਤੇ। ਤੁਸੀਂ ਦੇਖਦੇ ਰਹੋ ਸਾਡੇ ਨਾਲ ਤੇ ਅੱਗੇ ਹੀ ਜੁੜੇ ਰਹੋ ਸਾਡੇ ਨਾਲ ਇਦਾਂ ਦੀਆਂ ਸੱਚੀਆਂ ਸੁੱਚੀਆਂ ਤੇ ਹੋਰ ਇਦਾਂ ਦੀਆਂ ਚੰਗੀਆਂ ਗੱਲਾਂ ਦੇ। ਧੰਨਵਾਦ।